ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਗੁਰਦੇਵ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ ਸਾਧ ਸੰਗਤ ਜੀ। ਤੇ ਕੁਝ ਲੋਕ ਇਹ ਮੰਨਦੇ ਹਨ ਕਿ ਬਾਬਾ ਜੀ ਸ਼ਿਵਜੀ ਦਾ ਅਵਤਾਰ ਸਨ। ਇਹ ਗੱਲ ਦਾ ਅਸਲ ਸੱਚ ਕੀ ਹੈ ਜੀ? ਆਓ ਆਪਾਂ ਪਾਵਨ ਕਥਾ ਸਰਵਣ ਕਰਦੇ ਹਾਂ, ਜਿਸ ਵਿੱਚੋਂ ਆਪ ਜੀ ਨੂੰ ਸਪਸ਼ਟ ਹੋ ਜਾਵੇਗਾ ਕਿ ਬਾਬਾ ਸ੍ਰੀ ਚੰਦ ਜੀ ਨੂੰ ਲੋਕ ਜਿਹੜੇ ਆ ਸ਼ਿਵਜੀ ਦਾ ਅਵਤਾਰ ਕਿਉਂ ਮੰਨਦੇ ਸੀ। ਸਾਧ ਸੰਗਤ ਜੀ, ਪੱਖੋ ਕੇ ਰੰਧਾਵੇ ਚੌਧਰੀਆਂ ਦਾ ਪਿੰਡ ਸੀ ਤੇ ਬਾਬਾ ਸ੍ਰੀ ਚੰਦ ਜੀ ਦੇ ਨਾਨਾ ਜੀ ਮੂਲ ਚੰਦ ਜੀ ਬਟਾਲੇ ਦੇ ਵਸਨੀਕ ਤੇ ਪੱਖੋਕੇ ਦੇ ਪਟਵਾਰੀ ਸਨ। ਇਸ ਕਰਕੇ ਇੱਥੋਂ ਦਾ ਜਿਹੜਾ ਮਾਲਕ ਸੀ ਅਜਿੱਤਾ ਰੰਧਾਵਾ ਸੀ, ਬਹੁਤ ਧਨੀ ਸੀ, ਜਿੰਨਾ ਪੈਸਾ ਸੀ ਉਹਦੇ ਪਾਸ, ਨਿਰਮਾਣ ਵੀ ਬੜਾ ਸੀ, ਭਲਾ ਪੁਰਸ਼ ਸੀ ਸਾਧ ਸੰਗਤ ਜੀ। ਕਈ ਵਾਰੀ ਕੁਝ ਲੋਕਾਂ ਕੋਲ ਜਦੋਂ ਪੈਸਾ ਆ ਜਾਂਦਾ ਹੰਕਾਰ ਹੋ ਜਾਂਦਾ ਹੈ, ਪਰ ਇੱਦਾਂ ਦਾ ਨਹੀਂ ਸੀ ਇਹ ਅਜਿੱਤਾ ਰੰਧਾਵਾ। ਇਹ ਤਾਂ ਜੀ ਭਲਾ ਪੁਰਸ਼ ਸੀ। ਤੇ ਇਹਨੇ ਬਾਬਾ ਸ਼੍ਰੀ ਚੰਦ ਜੀ ਦੀ ਮਹਿਮਾ ਇੱਕ ਪੰਡਿਤ ਤੋਂ, ਵਿਦਵਾਨ ਤੋਂ ਜਦੋਂ ਸੁਣੀ ਆ, ਸ਼ਰਧਾ ਬਹੁਤ ਵੱਧ ਗਈ। ਸ਼ਾਮਦਾਸ ਪੰਡਿਤ ਨੇ ਜਦੋਂ ਬਾਬਾ ਸ੍ਰੀ ਚੰਦ ਜੀ ਦੇ ਅਜਬ ਕੌਤਕਾਂ ਬਾਰੇ ਦੱਸਿਆ ਤੇ ਬਾਬਾ ਜੀ ਨੂੰ ਸਲਾਹਿਆ, ਉਦੋਂ ਇਹਦਾ ਵੀ ਦਿਲ ਕੀਤਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹਨਾਂ ਦੇ ਵੱਡੇ ਸੁਪੁੱਤਰ ਦੇ ਮੈਂ ਦਰਸ਼ਨ ਕਰਾਂ। ਬੇਨਤੀ ਕੀਤੀ ਆ ਮੂਲ ਚੰਦ ਜੀ ਨੂੰ, ਕਿਰਪਾ ਕਰੋ ਆਪਦੇ ਦੋਹਤਿਆਂ ਦੇ ਮੈਨੂੰ ਦਰਸ਼ਨ ਕਰਵਾ ਦਿਓ। ਮੈਂ ਸੁਣਿਆ ਹੈ ਕਿ ਉਹ ਕਾਫੀ ਲੰਮੇ ਸਮੇਂ ਤੋਂ ਇੱਥੇ ਆਪ ਜੀ ਦੇ ਪਾਸ ਆਪਣੇ ਨਾਨਕੇ ਰਹਿ ਰਹੇ ਆ। ਤੁਹਾਡੇ ਦੋਹਤਿਆਂ ਦੀ ਸੋਭਾ ਸੁਣ ਸੁਣ ਕੇ ਮੇਰਾ ਦਿਲ ਕਰਦਾ ਕਿ ਮੈਂ ਆਪਣੀਆਂ ਅੱਖਾਂ ਨਾਲ ਉਹਨਾਂ ਦੇ ਦਰਸ਼ਨ ਕਰਾਂ। ਜ਼ਿੰਦਗੀ ਦਾ ਕੀ ਪਤਾ ਹੁੰਦਾ, ਅੱਜ ਹੈ ਕੱਲ੍ਹ ਨਹੀਂ। ਬੜੀ ਨਿਮਰਤਾ ਭਰੀ ਬੇਨਤੀ ਕੀਤੀ ਜਦੋਂ ਚੌਧਰੀ ਨੇ, ਅਜਿੱਤੇ ਰੰਧਾਵੇ ਨੇ, ਤੇ ਬਾਬਾ ਮੂਲ ਚੰਦ ਜੀ ਉਹਨਾਂ ਨੇ ਆਖਿਆ ਮੈਂ ਜ਼ਰੂਰ ਕੱਲ੍ਹ ਨੂੰ ਹੀ ਲੈ ਕੇ ਆਵਾਂਗਾ। ਸਾਧ ਸੰਗਤ ਜੀ, ਇਹ ਜਿਹੜੇ ਆਪਣੇ ਦੋਹਤੇ ਆ ਤੁਹਾਡੇ ਘਰ ਦੇ ਵਿੱਚ ਲਿਆਵਾਂਗਾ, ਤੁਸੀਂ ਦਰਸ਼ਨ ਕਰ ਲੈਣੇ। ਹੁਣ ਜਿਹੜਾ ਚੌਧਰੀ ਸੀ ਉਹਦੇ 'ਤੇ ਸਨਾਤਨ ਧਰਮ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ ਸੰਗਤ ਜੀ। ਸ਼ਾਇਦ ਆਪ ਜੀ ਨੂੰ ਪਤਾ ਹੋਵੇ, ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਤੋਂ ਪਹਿਲਾਂ ਜਿੰਨੇ ਵੀ ਲੋਕ ਸਨ, ਜ਼ਿਆਦਾ ਕਰਕੇ ਇਹੀ ਧਰਮ ਸਨਾਤਨ ਧਰਮ, ਜਿਹਨੂੰ ਅੱਜ ਆਪਾਂ ਹਿੰਦੂ ਧਰਮ ਸ਼ਬਦ ਵਰਤਦੇ ਹਾਂ, ਇਹਦੇ ਨਾਲ ਲੋਕ ਜੁੜੇ ਹੋਏ ਸੀ, ਪੱਥਰਾਂ ਦੀ ਪੂਜਾ ਕਰਦੇ ਹੁੰਦੇ ਸੀ। ਚੌਧਰੀ ਵੀ ਸ਼ਿਵਜੀ ਭਗਵਾਨ ਦਾ ਉਪਾਸ਼ਕ ਸੀ।
ਸ਼ਿਵਜੀ ਨੂੰ ਹੀ ਆਪਣਾ ਇਸ਼ਟ ਮੰਨਦਾ ਸੀ, ਸਭ ਕੁਝ ਮੰਨਦਾ ਸੀ। ਸ਼ਿਵਜੀ ਦੀਆਂ ਮੂਰਤੀਆਂ ਬਣਾ ਕੇ ਉਹਨਾਂ ਦੀ ਪੂਜਾ ਕਰਦਾ ਸੀ। ਪੱਥਰਾਂ ਦੀਆਂ ਮੂਰਤੀਆਂ ਬਣਾ ਕੇ ਉਹਦੇ ਅੱਗੇ ਬੈਠ ਜਾਣਾ, ਧਿਆਨ ਧਰਨਾ। ਤੇ ਅੱਜ ਸਾਧ ਸੰਗਤ ਜੀ ਉਹ ਇਸ ਤਰ੍ਹਾਂ ਹੀ ਕਰ ਰਿਹਾ। ਆਪਣੇ ਰੋਜ਼ ਦੇ ਨੇਮ ਦੇ ਵਾਂਗ ਉਹਨੇ ਉਸ ਤਰ੍ਹਾਂ ਹੀ ਸ਼ਿਵਜੀ ਦੀ ਪੂਜਾ ਕੀਤੀ ਹੈ। ਉਹਦੇ ਅੱਗੇ ਬੇਲ ਪੱਤਰ ਚੜ੍ਹਾਏ ਆ, ਜਿਵੇਂ ਆਪਾਂ ਨਿਤਨੇਮ ਕਰਦੇ ਹਾਂ ਪੰਜਾਂ ਬਾਣੀਆਂ ਦਾ। ਸਾਧ ਸੰਗਤ ਜੀ, ਬਿਲਕੁਲ ਉਹ ਵੀ ਜਿੱਤਾ ਰੰਧਾਵਾ ਨੇਮੀ ਸੀ, ਉਹਨੇ ਵੀ ਆਪਣਾ ਨੇਮ ਨਿਭਾਇਆ। ਅੱਗੇ ਜਿਹੜਾ ਕੌਤਕ ਵਰਤਿਆ ਉਹ ਅਜਬ ਕੌਤਕ ਵਰਤਿਆ। ਦੇਖੋ, ਕੋਈ ਵੀ ਇਨਸਾਨ ਹੋਵੇ ਉਹਨੂੰ ਆਪਣੇ ਇਸ਼ਟ ਨਾਲ ਪਿਆਰ ਹੁੰਦਾ। ਆਪਣੇ ਇਸ਼ਟ ਦਾ ਰੰਗ, ਰੂਪ, ਭੇਖ ਸਭ ਨੂੰ ਪਿਆਰਾ ਲੱਗਦਾ। ਜਿਵੇਂ ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਿਆਰ ਕਰਦੇ ਹਾਂ, ਕਲਗੀਧਰ ਜੀ ਨੂੰ, ਇੱਦਾਂ ਜਿਹੜੇ ਸਨਾਤਨ ਧਰਮ ਦੇ ਲੋਕ ਆ ਸਾਰਿਆਂ ਨੂੰ ਆਪਦੇ ਧਰਮ, ਆਪਣੇ ਇਸ਼ਟ ਪਿਆਰੇ ਹੁੰਦੇ ਆ। ਸ਼੍ਰੀ ਕ੍ਰਿਸ਼ਨ ਜੀ ਨੂੰ ਮੰਨਣ ਵਾਲੇ ਉਹਨਾਂ ਨੂੰ ਉਹਨਾਂ ਦੀ ਬੰਸਰੀ ਬੜੀ ਪਿਆਰੀ ਲੱਗਦੀ ਆ। ਇਵੇਂ ਸ੍ਰੀ ਰਾਮਚੰਦਰ ਜੀ ਨੂੰ ਮੰਨਣ ਵਾਲੇ ਉਹਨਾਂ ਨੂੰ ਉਹਨਾਂ ਦੀ ਮਰਿਆਦਾ ਜਿਹੜੀ ਉਹਨਾਂ ਨੇ ਬਣਾਈ, ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ, ਉਹ ਮਰਿਆਦਾ ਬਣਾਈ ਬੜੀ ਚੰਗੀ ਲੱਗਦੀ ਹੈ। ਇੱਥੇ ਹੁਣ ਖਿਆਲ ਕਰਨਾ, ਤੇ ਇਹ ਜਿੱਤਾ ਰੰਧਾਵਾ ਸ਼ਿਵਜੀ ਭਗਵਾਨ ਦਾ ਉਪਾਸ਼ਕ ਸੀ, ਮੂਰਤੀਆਂ ਦਾ ਧਿਆਨ ਧਰਨ ਵਾਲਾ ਸੀ। ਅੱਜ ਜਦੋਂ ਬਾਬਾ ਸ੍ਰੀ ਚੰਦ ਜੀ ਉਹਨਾਂ ਦੇ ਘਰ ਵਿੱਚ ਆਏ ਆ, ਉਹਨਾਂ ਦੇ ਨਾਨਾ ਜੀ ਲੈ ਕੇ ਆਏ ਆ ਸ੍ਰੀ ਮੂਲ ਚੰਦ ਜੀ, ਕੀ ਦੇਖਿਆ? ਜਦੋਂ ਆਪਦੀ ਇਹ ਉਪਾਸ਼ਨਾ ਕਰਕੇ ਹਟੇ ਆ, ਨੇਤਰ ਖੋਲ੍ਹੇ ਆ, ਸਾਹਮਣੇ ਦੇਖਿਆ ਬਿਲਕੁਲ ਇੱਕ ਬੱਚਾ ਨੰਗ ਧੜੰਗ। ਸਾਧ ਸੰਗਤ ਜੀ, ਇਹ ਕੌਣ ਆ? ਇਹ ਬਾਬਾ ਸ੍ਰੀ ਚੰਦ ਜੀ ਹੀ ਹਨ। ਤੇ ਜਿਨ੍ਹਾਂ ਦੇ ਵਾਲ ਜਿਹੜੇ ਆ ਸਿਰ ਦੇ ਸੁਨਹਿਰੀ ਆ, ਖੁੱਲ੍ਹੇ ਹੋਏ ਆ, ਤੇ ਉਸੇ ਤਰ੍ਹਾਂ ਬੈਠੇ ਹੋਏ ਲਿਟਾਂ ਹਨ, ਲੱਕ ਕਪੀਨ ਤੇ ਕੰਨ ਵਿੱਚ ਜਿਹੜੀ ਕੁਦਰਤੀ ਤੌਰ ਤੇ ਇੱਕ ਮਾਸ ਦੀ ਮੁੰਦਰਾ ਪਹਿਨੀ ਹੋਈ ਆ। ਹੁਣ ਸ਼ਿਵਜੀ ਭਗਵਾਨ ਵਿਭੂਤੀ ਮਲਦੇ ਆ। ਬਾਬਾ ਸ੍ਰੀ ਚੰਦ ਜੀ ਬੱਚੇ ਸੀ, ਬਚਪਨ ਅਵਸਥਾ ਸੀ, 9 ਸਾਲ ਦੀ ਉਮਰ ਸੀ ਉਹਨਾਂ ਦੀ ਉਦੋਂ, ਤੇ ਖੇਡ ਖੇਡ ਕੇ ਨੰਗੇ ਸਰੀਰ ਤੇ ਅੰਗ ਧੂੜ ਨਾਲ ਭਰੇ ਪਏ ਆ। ਨਾਨਾ ਜੀ ਨੇ ਜਦੋਂ ਘਰੋਂ ਚੱਲੇ ਆ ਨਾ, ਤੇ ਕੋਸ਼ਿਸ਼ ਬੜੀ ਕੀਤੀ ਆ ਵੀ ਇਹਨਾਂ ਨੂੰ ਨਹਾ ਕੇ, ਸਵਾਰ ਕੇ, ਸੋਹਣੇ ਕੱਪੜੇ ਪਵਾ ਕੇ ਲੈ ਕੇ ਜਾਈਏ, ਪਰ ਮੰਨੇ ਨਹੀਂ ਸੀ ਬਾਬਾ ਸ੍ਰੀ ਚੰਦ ਜੀ। ਇਸੇ ਤਰ੍ਹਾਂ ਹੀ ਆਏ ਆ। ਕਹਿੰਦੇ ਜੇ ਤਾਂ ਮੈਨੂੰ ਨਾਨਾ ਜੀ ਲੈ ਕੇ ਜਾਣਾ, ਫਿਰ ਤਾਂ ਮੈਂ ਨੰਗ ਧੜੰਗ ਇੱਦਾਂ ਹੀ ਜਾਵਾਂਗਾ, ਨਹੀਂ ਮੈਂ ਕੱਪੜੇ ਨਹੀਂ ਪਹਿਨਾਂਗਾ। ਇਹ ਦੇਖੋ, ਜਦੋਂ ਅਜਿੱਤੇ ਰੰਧਾਵੇ ਦੀ ਇੱਕ ਬੇਨਤੀ ਆ, ਸ਼ਿਵਜੀ ਭਗਵਾਨ ਨੂੰ ਸਭ ਕੁਝ ਮੰਨਦੇ ਆ, ਤਾਂ ਉਹਨੂੰ ਉਸੇ ਰੂਪ ਦੇ ਵਿੱਚ ਹੀ ਦਰਸ਼ਨ ਦੇ ਰਹੇ ਆ ਬਾਬਾ ਸ੍ਰੀ ਚੰਦ ਜੀ। ਹੁਣ ਕਈ ਜਿਹੜੇ ਹੁੰਦੇ ਆ ਨਾ ਭਗਤ, ਉਹਨਾਂ ਨੂੰ ਇਉਂ ਹੁੰਦਾ ਵੀ ਇਸੇ ਰੂਪ ਦੇ ਵਿੱਚ ਹੀ ਮੈਨੂੰ ਦਰਸ਼ਨ ਦਿਓ।
ਫਿਰ ਉਹਨਾਂ ਦਾ ਦਿਲ ਜਿਹੜਾ ਹੈ ਇਸੇ ਗੱਲ ਨੂੰ ਹੀ ਲੈ ਕੇ ਮੰਨਦਾ। ਫਿਰ ਜਿਹੜੇ ਇਹ ਭਗਵਾਨ ਦੇ ਭੇਜੇ ਹੋਏ ਅਵਤਾਰੀ ਪੁਰਖ ਹੁੰਦੇ ਆ, ਇਹ ਕੌਤਕ ਕਲਾ ਵਰਤਾ ਦਿੰਦੇ ਆ। ਬਾਬਾ ਸ੍ਰੀ ਚੰਦ ਜੀ ਬਚਪਨ ਦੀ ਅਵਸਥਾ, ਸਾਧ ਸੰਗਤ ਜੀ, ਬੱਚਿਆਂ ਵਿੱਚ ਖੇਡ ਖੇਡ ਕੇ ਸਾਰਾ ਨੰਗਾ ਪਿੰਡਾ ਬਿਲਕੁਲ ਉਹਨਾਂ ਦਾ। ਨਾਨਾ ਜੀ ਨੇ ਬਹੁਤ ਕਿਹਾ ਪਰ ਮੰਨੇ ਨਹੀਂ। ਇਵੇਂ ਨਾਲ ਬਾਬਾ ਲਖਮੀ ਚੰਦ ਜੀ ਵੀ ਆਏ ਆ, ਉਹਨਾਂ ਦਾ ਮੂੰਹ ਮਹਾਂਦਰਾ ਵੀ ਡਿੱਠਾ। ਚੌਧਰੀ ਦੀਆਂ ਅੱਖਾਂ ਗਦਗਦ ਹੋ ਗਈਆਂ ਸਾਧ ਸੰਗਤ ਜੀ। ਤੇ ਜਦੋਂ ਉਹਨੇ ਧਿਆਨ ਨਾਲ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕੀਤੇ ਆ ਤੇ ਉਹਨਾਂ ਨੇ ਬਾਬਾ ਲਖਮੀ ਚੰਦ ਵੱਲ ਦੇਖਿਆ, ਇਹ ਦੂਜ ਦੇ ਚੰਨ ਹੀ ਪ੍ਰਤੀਤ ਹੋਏ ਆ। ਖਿਆਲ ਕਰਨਾ ਸਾਧ ਸੰਗਤ ਜੀ, ਚੌਧਰੀ ਅਜਿੱਤਾ ਬੜਾ ਸਿਆਣਾ ਬੰਦਾ ਸੀ, ਸੁਜਾਨ ਬੰਦਾ ਸੀ, ਦੁਨੀਆ ਨਾਲ ਹੰਢਿਆ ਬੰਦਾ ਸੀ, ਜਿਹਦੇ ਹੇਠਾਂ ਇੰਨੇ ਨੌਕਰ ਚਾਕਰ ਕੰਮ ਕਰਦੇ ਹੋਣ, ਉਹਨੂੰ ਦੁਨਿਆਵੀ ਭੇਦ ਤਾਂ ਹੁੰਦਾ, ਪਰ ਪ੍ਰੇਮ ਬਹੁਤ ਸੀ। ਬਾਕੀ ਇਹਨੇ ਸੰਤਾਂ ਦੀ, ਫਕੀਰਾਂ ਦੀ ਜਿਹੜੀ ਸੰਗਤ ਆ ਕੀਤੀ ਹੋਈ ਸੀ ਤੇ ਉਹਨਾਂ ਪਾਸੋਂ ਪੁੱਛਿਆ ਹੋਇਆ ਸੀ ਜਿਹੜੇ ਹੋਣਹਾਰ ਬੱਚੇ ਹੁੰਦੇ ਆ ਤੇ ਰੱਬ ਦੇ ਪਿਆਰੇ ਹੁੰਦੇ ਆ, ਉਹਨਾਂ ਦੇ ਕੀ ਲੱਛਣ ਹੁੰਦੇ ਆ। ਬਹੁਤ ਇਹਨੂੰ ਪਤਾ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਦੇ ਦੋਵੇਂ ਲਾਲ, ਉਹਨਾਂ ਦੇ ਚਿਹਨ ਚੱਕਰ ਤੇ ਬਾਬਾ ਸ੍ਰੀ ਚੰਦ ਜੀ ਦਾ ਮਸਤਕ, ਉਹਨਾਂ ਦੇ ਸੁਨਹਿਰੀ ਵਾਲ, ਉਹਨਾਂ ਦਾ ਨੰਗ ਧੜੰਗ ਸਰੀਰ ਬਚਪਨ ਅਵਸਥਾ ਦੇ ਵਿੱਚ ਇਉਂ ਪ੍ਰਤੀਤ ਹੋਇਆ ਮਾਨੋ ਸ਼ਿਵਜੀ ਦਾ ਹੀ ਰੂਪ ਹਨ। ਸਾਧ ਸੰਗਤ ਜੀ, ਹੁਣ ਸ਼ਿਵਜੀ ਦਾ ਰੰਗ ਜਿਹੜਾ ਗਲੇ ਵਿੱਚ ਜ਼ਹਿਰ ਧਾਰਨ ਕਰਕੇ ਨੀਲਾ ਹੈ, ਬਸ ਇਤਨਾ ਕੁ ਹੀ ਸਿਰਫ ਫਰਕ ਨਜ਼ਰ ਆਇਆ, ਬਾਕੀ ਸਾਰਾ ਜਿਹੜਾ ਹੂਬਹੂ ਸਰੂਪ ਸੀ ਉਹ ਅਜਿੱਤੇ ਰੰਧਾਵੇ ਨੂੰ ਸ਼ਿਵਜੀ ਭਗਵਾਨ ਦਾ ਹੀ ਨਜ਼ਰ ਆਇਆ। ਮੱਥਾ ਟੇਕਿਆ, ਬਾਬਾ ਸ੍ਰੀ ਚੰਦ ਜੀ ਦਾ ਮਸਤਕ ਚਮਕ ਰਿਹਾ। ਚੌਧਰੀ ਜਿੱਤਾ ਰੰਧਾਵਾ ਮਾਨੋ ਪ੍ਰਤੀਤ ਹੋਇਆ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਉਹਨੂੰ ਮਿਲ ਗਈਆਂ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰ। ਪੈਸਾ ਤਾਂ ਉਹਦੇ ਕੋਲ ਪਹਿਲਾਂ ਹੀ ਬਹੁਤ ਜ਼ਿਆਦਾ ਸੀ, ਕਿਸੇ ਦੀ ਚੀਜ਼ ਦੀ ਕਮੀ ਨਹੀਂ ਸੀ ਘਰ ਦੇ ਵਿੱਚ। ਦੁਨਿਆਵੀ ਭੁੱਖ ਸੀ ਤਾਂ ਉਹ ਮਨ ਨਹੀਂ ਸੀ ਅਜੇ ਸ਼ਾਂਤ ਹੋਇਆ। ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਕੇ ਉਹ ਵੀ ਆਪਣੇ ਇਸ਼ਟ ਦੇ ਰੂਪ ਦੇ ਵਿੱਚ ਬਹੁਤ ਖੁਸ਼ ਹੋ ਗਿਆ। ਚੌਧਰੀ ਨਿਸ਼ਚਾ ਹੋ ਗਿਆ, ਕਹਿਣ ਲੱਗਾ, ਮੂਲ ਚੰਦ ਜੀ, ਲੋਕੀ ਸੱਚ ਹੀ ਆਖਦੇ ਆ ਜੋ ਆਖਦੇ ਆ ਕਿ ਇਹ ਤਾਂ ਬੱਚਾ ਨਹੀਂ, ਇਹ ਤਾਂ ਭਗਵਾਨ ਦਾ ਹੀ ਰੂਪ ਆ। ਅਜਿੱਤੇ ਰੰਧਾਵੇ ਨੂੰ ਜਨਮ ਸਾਖੀ ਵਿੱਚ ਲਿਖਿਆ, ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ, ਲਖਮੀ ਚੰਦ ਜੀ ਇਉਂ ਪ੍ਰਤੀਤ ਹੋਏ ਮਾਨੋ ਸਾਧ ਸੰਗਤ ਜੀ ਕਿ ਸੂਰਜ ਤੇ ਚੰਨ ਧਰਤੀ ਤੇ ਆ ਗਏ ਹੋਣ। ਚੌਧਰੀ ਨੇ ਬਹੁਤ ਕੁਝ ਮਠਿਆਈ ਮੰਗਵਾਈ, ਫਲ ਮੰਗਵਾਏ ਆ ਤੇ ਉਹ ਬਹੁਤ ਸਾਰੀ ਮਠਿਆਈ ਫਲ ਮੰਗਾ ਕੇ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਭੇਟ ਕੀਤੇ ਆ।
ਤੇ ਬਾਬਾ ਸ੍ਰੀ ਚੰਦ ਜੀ ਨੇ ਅੱਖਾਂ ਮੀਟ ਲਈਆਂ ਸਾਧ ਸੰਗਤ ਜੀ, ਜਿਵੇਂ ਬਿਲਕੁਲ ਭਗਵਾਨ ਸ਼ਿਵ ਸਮਾਧੀ ਵਿੱਚ ਬੈਠੇ ਹੁੰਦੇ ਆ। ਗੁਣ ਗਾਵੇ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਦੇਖੋ ਸ਼ਿਵਜੀ ਭਗਵਾਨ ਜਦੋਂ ਚੌਂਕੜਾ ਮਾਰਦੇ ਆ, ਧਿਆਨ ਸਮਾਧੀਆਂ ਲਾਉਂਦੇ ਆ ਨਾ, ਲੰਮੀ ਸਮਾਧੀ ਲਾਉਂਦੇ ਆ, ਇੱਦਾਂ ਹੀ ਬਿਲਕੁਲ ਬਾਬਾ ਸ੍ਰੀ ਚੰਦ ਜੀ ਉਹਨਾਂ ਨੇ ਜਦੋਂ ਅੱਖਾਂ ਮੀਟੀਆਂ ਤੇ ਪੁੱਛਦੇ ਨੇ ਜਿੱਤਾ ਰੰਧਾਵਾ ਜੀ, ਇਹ ਨਿਸ਼ਚਾ ਜਿਹੜਾ ਹੈ ਨਾ ਉਹਦੇ ਵਿੱਚ ਪਕਿਆਈ ਐਸੀ ਕੋਈ ਗੱਲ ਨਹੀਂ, ਫਿਰ ਵੀ ਪੁੱਛਦੇ ਆ ਤੁਸੀਂ ਕਿਹਦੇ ਧਿਆਨ ਵਿੱਚ ਜੁੜ ਬੈਠੇ ਹੋ? ਉੱਤਰ ਪਤਾ ਕੀ ਦਿੰਦੇ ਆ ਬਾਬਾ ਜੀ? ਕਹਿੰਦੇ ਅਸੀਂ ਤਾਂ ਜਗਤ ਦੇ ਕਰਤਾ ਧਰਤਾ, ਜਿਹਨੇ ਦੁਨੀਆ ਸਾਜੀ ਆ, ਜਿਸ ਬਾਰੇ ਸਾਡੇ ਪਿਤਾ ਜੀ ਬਾਬਾ ਨਾਨਕ ਜੀ ਗੱਲ ਕਰਦੇ ਰਹੇ ਆ, ਉਹ ਓੰਕਾਰ, ਉਹ ਨਿਰੰਕਾਰ ਦੇ ਧਿਆਨ ਵਿੱਚ ਬੈਠੇ ਆ। ਇਸ ਤਰ੍ਹਾਂ ਅੱਖਾਂ ਖੋਲ੍ਹ ਕੇ ਦੱਸਦੇ ਆ। ਬਿਲਕੁਲ ਮਾਨੋ ਸ਼ਿਵਜੀ ਦਾ ਹੀ ਰੂਪ ਪ੍ਰਤੀਤ ਹੋਇਆ ਜਿੱਤੇ ਰੰਧਾਵੇ ਨੂੰ। ਹੁਣ ਇੱਥੇ ਜਿਹੜੀ ਸਾਧ ਸੰਗਤ ਜੀ ਆਪਾਂ ਗੱਲ ਦੀ ਸਪਸ਼ਟਤਾ ਕਰਨੀ ਆ ਕਿ ਬਾਬਾ ਸ੍ਰੀ ਚੰਦ ਜੀ ਕੀ ਸ਼ਿਵਜੀ ਦਾ ਅਵਤਾਰ ਸਨ, ਕਿ ਸ਼ਿਵਜੀ ਭਗਵਾਨ ਦਾ ਅਵਤਾਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਹੋਇਆ, ਕਿ ਉਹਨਾਂ ਦਾ ਆਗਮਨ ਇੱਥੇ ਹੋਇਆ? ਸਾਧ ਸੰਗਤ ਜੀ ਇਹ ਕਹਿਣਾ ਜਿਹੜਾ ਹੈ ਇਹ ਤਾਂ ਵਾਹਿਗੁਰੂ ਦੀਆਂ ਗੱਲਾਂ, ਇਹ ਭੇਦ ਉਹੀ ਜਾਣਦਾ। ਪਰ ਇੱਥੇ ਇੰਨਾ ਹੀ ਸਾਨੂੰ ਸਾਖੀ ਵਿੱਚ ਸਪਸ਼ਟਤਾ ਮਿਲਦੀ ਆ ਕਿ ਬਾਬਾ ਸ੍ਰੀ ਚੰਦ ਜੀ ਨੇ ਉਹ ਜਿੱਤੇ ਰੰਧਾਵੇ ਦੀ ਇੱਛਾ ਪੂਰੀ ਕੀਤੀ। ਉਹ ਇਸ਼ਟ ਸੀ ਉਹਦਾ ਸ਼ਿਵਜੀ ਭਗਵਾਨ, ਚਾਹੁੰਦਾ ਸੀ ਇਸੇ ਰੂਪ 'ਚ ਹੀ ਮੈਂ ਦਰਸ਼ਨ ਕਰਨੇ ਆ। ਕਈ ਵਾਰੀ ਮਨ ਦੀ ਇੱਕ ਨਾ ਰੀਝ ਹੁੰਦੀ ਆ, ਉਸੇ ਰੂਪ 'ਚ ਹੀ ਉਹਨੂੰ ਦਰਸ਼ਨ ਦੇ ਦਿੱਤੇ। ਨਾਨਾ ਜੀ ਨੇ ਬਹੁਤ ਕਿਹਾ ਸੀ ਜਦੋਂ ਕਿਸੇ ਦੇ ਘਰੇ ਪੁੱਤਰ ਜਾਈਦਾ ਕੱਪੜੇ ਪਹਿਨ ਕੇ ਜਾਈਦਾ। ਆਪਾਂ ਵੀ ਕਿਸੇ ਦੇ ਘਰੇ ਬੱਚਾ ਲੈ ਕੇ ਜਾਣਾ ਹੋਵੇ ਸਾਧ ਸੰਗਤ ਜੀ ਖਿਆਲ ਕਰਨਾ, ਆਪਾਂ ਉਹਨੂੰ ਨਵਾਉਂਦੇ ਹਾਂ, ਉਹਦੇ ਕੱਪੜੇ ਪਹਿਨਾਉਂਦੇ ਹਾਂ, ਉਹਨੂੰ ਸੋਹਣਾ ਸਜਾਉਂਦੇ ਹਾਂ, ਉਹਨੂੰ ਉਵੇਂ ਥੋੜ੍ਹੀ ਲੈ ਜਾਂਦੇ ਆਪਾਂ ਬੱਚੇ ਨੂੰ। ਇਹ ਤਾਂ ਬਾਬਾ ਸ੍ਰੀ ਚੰਦ ਜੀ ਨੇ ਕਲਾ ਵਰਤਾਈ ਆ, ਇਹ ਤਾਂ ਚੌਧਰੀ ਦੇ ਮਨ ਦੀ ਰੀਝ ਪੂਰੀ ਕਰ ਦਿੱਤੀ ਆ ਸਾਧ ਸੰਗਤ ਜੀ। ਤੇ ਰੀਝ ਹੀ ਨਹੀਂ ਪੂਰੀ ਕੀਤੀ, ਅੱਗੇ ਦੱਸਿਆ ਕਿ ਚੌਧਰੀ ਜੀ ਇਹ ਜਗਤ ਦਾ ਕਰਤਾ ਇੱਕੋ ਹੀ ਆ, ਦੂਜਾ ਹੋਰ ਕੋਈ ਕਾਰਨ ਨਹੀਂ ਆ। ਦੁਨੀਆ ਨੂੰ ਬਣਾਉਣ ਵਾਲਾ ਵੀ ਇੱਕੋ ਹੀ ਆ, ਪਾਲਣ ਵਾਲਾ ਵੀ ਇੱਕੋ ਹੀ ਆ, ਮਿਟਾਉਣ ਵਾਲਾ ਵੀ ਉਹੀ ਆ, ਮਿਲਾਉਂਦਾ ਵੀ ਰੱਬ ਹੀ ਆ, ਵਿਛੋੜਦਾ ਵੀ ਉਹੀ ਆ, ਉਹ ਆਪ ਹੀ ਇੱਕੋ ਜਗਤ ਕਰਤਾ, ਸਾਰੀਆਂ ਚੀਜ਼ਾਂ ਦਾ ਕਾਰਨ ਉਹੀ ਆ। ਜਿਵੇਂ ਮਕਾਨ ਵਿੱਚ ਲੱਗੀ ਲੱਕੜੀ, ਤਾਕੀਆਂ, ਦਰਵਾਜ਼ੇ ਤੇ ਸਤੀਰ ਬਾਲੇ, ਇਹ ਵੱਖ-ਵੱਖ ਨਾਮਾਂ ਦੇ ਵਿੱਚ ਸਾਨੂੰ ਦਿਸਦੇ ਆ, ਰੂਪਾਂ ਵਿੱਚ ਦਿਸਦੇ ਆ, ਪਰ ਸਾਰਿਆਂ ਦਾ ਕਾਰਨ ਕੀ ਹੈ? ਲੱਕੜੀ ਹੋਈ ਆ। ਲੱਕੜੀ ਤੋਂ ਹੀ ਦਰਵਾਜ਼ੇ ਬਣਦੇ ਆ, ਲੱਕੜੀ ਤੋਂ ਹੀ ਸ਼ਤੀਰ ਬਣਦਾ, ਲੱਕੜੀ ਤੋਂ ਹੀ ਬਾਲੇ ਬਣਦੇ ਆ। ਇਵੇਂ ਹੀ ਜਿੱਤਾ ਰੰਧਾਵਾ ਜੀ ਕਈ ਰੂਪਾਂ, ਰੰਗਾਂ ਤੇ ਨਾਮਾਂ ਵਿੱਚ ਦਿਸਣ ਵਾਲਾ ਜਗਤ ਦਾ ਕਾਰਨ ਇੱਕੋ ਨਿਰੰਕਾਰ ਆ, ਜਗਤ ਵੀ ਉਸੇ ਕਰਕੇ ਹੀ ਹੋਇਆ ਹੈ। ਜਿੱਤਾ ਰੰਧਾਵਾ ਜੀ ਨੇ ਆਪਣਾ ਮਸਤਕ ਬਾਬਾ ਸ੍ਰੀ ਚੰਦ ਜੀ ਦੇ ਕਦਮਾਂ ਤੇ ਰੱਖਿਆ ਤੇ ਡਾਢੀ ਖੁਸ਼ੀ ਹੋਈ ਆ। ਆਖਿਆ, ਮੂਲ ਚੰਦ ਜੀ, ਤੁਸਾਂ ਨੇ ਸਾਡੇ ਤੇ ਅੱਜ ਅਹਿਸਾਨ ਕਰ ਦਿੱਤਾ।
ਇਹ ਬੱਚੇ ਜਿਹੜੇ ਆ ਇੱਥੇ ਰਹਿਣਗੇ, ਕਿਸੇ ਵੀ ਚੀਜ਼ ਦੀ ਕੋਈ ਲੋੜ ਹੋਵੇ ਮੈਨੂੰ ਦੱਸਣਾ, ਮੈਂ ਭੇਜਦਾ ਰਹਾਂਗਾ। ਕਈ ਸਾਖੀਕਾਰ ਲਿਖਦੇ ਆ, ਉਹਨਾਂ ਦੀ ਆਪਣੀ ਖੋਜ ਆ, ਜਦੋਂ ਬਾਬਾ ਜੀ ਨੇ ਚੌਧਰੀ ਨੂੰ ਦਰਸ਼ਨ ਦਿੱਤੇ ਆ ਉਦੋਂ ਉਹਨਾਂ ਦੀ ਉਮਰ 10 ਕੁ ਸਾਲ ਦੀ ਸੀ। 9 ਤੋਂ 10 ਸਾਲ ਦੇ ਵਿਚਕਾਰ ਬਾਬਾ ਜੀ ਦੀ ਉਮਰ ਜਾਣੋ ਜੀ। ਇਉਂ ਬਾਬਾ ਜੀ ਨੇ ਸ਼ਿਵਜੀ ਦੇ ਰੂਪ ਵਿੱਚ ਦਰਸ਼ਨ ਦੇ ਦਿੱਤੇ। ਤੇ ਜੋ ਅਸੀਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਸ੍ਰੀ ਸੁਖਮਨੀ ਸਾਹਿਬ ਦੀ ਬਾਣੀ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਦੇਖੋ ਜੀ, ਇਹ ਸਾਰੇ ਜਗਤ ਦਾ ਮੂਲ ਕਾਰਨ ਭਾਵ ਕੀ ਬਣਾਉਣ ਵਾਲਾ ਇੱਕ ਹੀ ਆ, ਕੋਈ ਦੂਜਾ ਹੈ ਨਹੀਂ। ਇਸ ਕਰਕੇ ਸਦਕੇ ਜਾਣਾ ਚਾਹੀਦਾ ਸਾਨੂੰ, ਜੋ ਜਲ ਵਿੱਚ, ਥਲ ਵਿੱਚ ਤੇ ਜੋ ਪਾਣੀ ਵਿੱਚ, ਧਰਤੀ ਵਿੱਚ, ਪਤਾਲ ਵਿੱਚ, ਅਸਮਾਨ ਦੇ ਅੰਦਰ ਵਿਆਪਕ ਹੈ। ਤਾਂ ਸਾਰਾ ਕੁਝ ਕਰਾਉਣ ਵਾਲਾ ਵਾਹਿਗੁਰੂ ਹੀ ਆ। ਕਰਨ ਕਰਾਵਣ ਕਰਣੈ ਜੋਗ, ਜੋ ਤਿਸ ਭਾਵੈ ਸੋਈ ਹੋਗ। ਆ ਜੋ ਕੁਝ ਹੋ ਰਿਹਾ ਉਹਦੇ ਕਰਕੇ ਹੀ ਹੋ ਰਿਹਾ, ਜਿਹੜਾ ਕੁਝ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ। ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾਵਾਰ। ਅੱਖ ਦੇ ਫੋਰ ਦੇ ਵਿੱਚ ਉਹ ਦੁਨੀਆ ਨੂੰ ਪੈਦਾ ਕਰਕੇ ਨਾਸ ਕਰ ਸਕਦਾ, ਉਹਦੀ ਤਾਕਤ ਦਾ ਕੋਈ ਹੱਦ ਬੰਨਾ ਨਹੀਂ ਹੈਗਾ। ਇਸੇ ਕਰਕੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਜਿੱਤਾ ਰੰਧਾਵਾ ਜੀ, ਸਦਾ ਹੀ ਉਹ ਸੱਚੇ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹੋ। ਦੁਨੀਆ ਦੇ ਲੋਕ ਜਿਹੜੇ ਆ ਉਹਨਾਂ ਨੂੰ ਸਮਝਾਉਣ ਹਿੱਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀਆਂ ਕੀਤੀਆਂ ਬਾਬੇ ਨੇ। ਇੱਦਾਂ ਹੀ ਬਾਬਾ ਸ੍ਰੀ ਚੰਦ ਜੀ ਘਰ ਵਿੱਚ ਰਹਿ ਕਰ, ਨਾਨਕੇ ਪਰਿਵਾਰ ਵਿੱਚ ਰਹਿ ਕਰ ਬਜ਼ੁਰਗਾਂ ਨੂੰ ਜਦੋਂ ਉਹਨਾਂ ਦੀਆਂ ਗੱਲਾਂ ਦੇ ਜਵਾਬ ਦਿੰਦੇ ਨੇ ਤੇ ਬਜ਼ੁਰਗ ਹੈਰਾਨ ਹੋ ਜਾਂਦੇ ਨੇ, ਕਹਿ ਦਿੰਦੇ ਨੇ ਵਾਕਈ ਇਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਹਨ, ਸੁਪੁੱਤਰ ਹਨ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਆਪੇ ਹੀ ਬੁੱਝ ਜਾਂਦਾ ਜਦੋਂ ਇਹਨਾਂ ਦੀਆਂ ਗੱਲਾਂ ਕੋਈ ਸਰਵਣ ਕਰਦਾ ਹੈ। ਤਾਂ ਇਸ ਤਰ੍ਹਾਂ ਇਹ ਪਾਵਨ ਕਥਾ ਹੋਈ ਆ। ਆਪ ਜੀ ਨੇ ਸਮੇਂ ਚੋਂ ਸਮਾਂ ਕੱਢ ਕੇ ਇਹ ਪਾਵਨ ਕਥਾ ਸਰਵਣ ਕੀਤੀ ਹੈ। ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ। ਅੱਗੇ ਬਾਬਾ ਸ੍ਰੀ ਚੰਦ ਜੀ ਨੇ ਇੱਕ ਪੰਡਤ ਬਿਸ਼ਨ ਦਾਸ, ਉਹਦੇ ਵੀ ਸੰਸੇ ਦੂਰ ਕੀਤੇ ਸੀ ਤੇ ਉਹਦੇ ਵੀ ਸਾਰੇ ਸ਼ੰਕੇ ਨਿਵਰਤ ਕਰ ਦਿੱਤੇ, ਉਹਦੀਆਂ ਵੀ ਅੱਖਾਂ ਖੁੱਲ੍ਹ ਗਈਆਂ ਸੀ ਬਾਬਾ ਜੀ ਦੀਆਂ ਗੱਲਾਂ ਸੁਣ ਕੇ, ਦਰਸ਼ਨ ਕਰਕੇ। ਸੋ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਨੇ ਬਹੁਤ ਪਿਆਰ ਕੀਤਾ ਹੈ ਗੁਰਬਾਣੀ ਨੂੰ, ਅਦਬ ਕੀਤਾ ਹੈ ਗੁਰੂ ਮਹਾਰਾਜ ਜੀ ਦਾ। ਅਸੀਂ ਵੀ ਭਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਇਹੀ ਬੇਨਤੀਆਂ ਹਨ ਆਪ ਜੀ ਦੇ ਚਰਨਾਂ ਦੇ ਵਿੱਚ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।